ਮੈਂ ਕਿਹਾ ਕਿੱਕਰ ਜੀ ਵਾਹ ਹੋ ਗਈ, ਹੁਣ ਇਹਨੂੰ ਪੱਟਣ ਨਹੀਂ ਦੇਣਾ।
ਕੀ ਨਹੀਂ ਪੱਟਣ ਦੇਣਾ?
ਉਹ ਕਿੱਕਰ।
ਪੱਟੂ ਕੌਣ?
ਉਹ ਕੁਲਦੀਪ ਕਹਿੰਦਾ ਸਾਡੇ ਕਿੱਕਰ ਦਾ ਕੀ, ਕਿੱਕਰ ਦਾ ਕੀ ਹੈ, ਸਾਈਡ ਤੇ ਵਧੀਆ ਕੁਛ ਨਹੀਂ ਹੁੰਦਾ ਹਨਾ। ਤੇ ਹੁਣ ਧਰੀਏ, 10 ਵਜੇ ਨੂੰ ਆਹ ਧਰ ਦਵੇ। ਮੈਂ ਸਾਗ ਧਰਦੀ ਹਾਂ। ਆਹ ਸਰੋਂ ਕਿੰਨੀ ਹੋਈ ਪਈ ਆ ਸਾਰੇ ਚਲੋ ਪੱਕਦੀ ਜਾਂਦੀ ਆ।
ਫਿਰ ਪੱਟ ਲਾ, ਵੇਖ ਲਾ ਫਿਰ। ਮੈਂ ਉਹ ਚੀਰ ਦਿੰਨੀ ਆ ਕਿ ਉਹ ਟੋਕੇ ਨਾਲ ਹੀ ਕੱਟਣਾ ਹੁੰਦਾ।
ਨਾਲੇ ਪੱਟ ਦਿਆਂਗੇ।
ਬਸ ਲੋੜ ਨਹੀਂ ਕਣਕ ਦੇ ਡਰਮ ਦੀ ਹੁਣ।
ਆਹ ਵੇਖ, ਨਾਲ ਤਾਂ ਮੇਥੇ ਵਧੀਆ ਹੋਏ ਪਏ ਆ।
ਨਹੀਂ, ਹੁਣ ਕਾਹਤੋਂ ਨਹੀਂ ਇਹ ਰੱਖਿਆ ਕਣਕ ਵਾਲਾ ਡਰਮ?
ਹੈਲੋ ਫਰੈਂਡਸ, ਤੇ ਇਹ ਹੈਗਾ ਮੇਰੇ ਪੇਕਿਆਂ ਦੇ ਪਿੰਡ ਦਾ ਸਾਹਮਣਾ। ਆਪਾਂ ਕੀ ਕਹਿ ਸਕਦੇ ਹੈਗੇ ਆ, ਅਸੀਂ ਤੈਨੂੰ ਬਾਹਰਲਾ ਘਰ ਵੀ ਕਹਿ ਦਿੰਦੇ ਸੀ ਤੇ ਕਈ ਵਾੜਾ ਵੀ ਕਹਿ ਦਿੰਦੇ ਆ, ਹਨਾ। ਜਗ੍ਹਾ ਹੁੰਦੀ ਆ ਆਪਣੇ ਪਿੰਡਾਂ 'ਚ ਮੋਸਟਲੀ ਇਹ ਬਣੇ ਹੁੰਦਾ ਹਰ ਇੱਕ ਦੇ, ਹਨਾ। ਤੇ ਇੱਥੇ ਹੁਣ ਆਪਾਂ ਪਸ਼ੂ ਤਾਂ ਰੱਖਦੇ ਨਹੀਂ, ਪਹਿਲਾਂ ਰੱਖਦੇ ਹੁੰਦੇ ਸੀਗੇ, ਫਿਰ ਗਾਂ ਰੱਖਣ ਲੱਗ ਗਏ, ਚਲੋ ਹਨਾ ਵੀ ਘਟਾ ਤੇ ਇੱਕ ਘਰ ਵਾਸਤੇ ਰੱਖਣ ਲੱਗ ਗਏ ਸੀ, ਇੱਕ ਗਾਂ ਰੱਖੀ ਹੋਈ ਸੀ। ਹੁਣ 2 ਸਾਲ ਹੋ ਗਏ ਹੈਗੇ ਆ ਵੀ ਆਪਾਂ ਉਹ ਵੀ ਨਹੀਂ ਰੱਖੀ ਹੈਗੀ, ਹੈ ਨਾ। ਮੇਰੇ ਪਾਪਾ ਮਤਲਬ ਐਕਸਪਾਇਰ ਹੋ ਗਏ ਸੀ, ਇਸ ਤੋਂ ਬਾਅਦ ਨਹੀਂ ਰੱਖ ਪਾਏ। ਵੀ ਉਹੀ ਕਰ ਲੈਂਦੇ ਸੀ ਕੇਅਰ, ਵੀ ਉਹਨਾਂ ਦਾ ਮਨ ਨਹੀਂ ਲੱਗਦਾ ਸੀ, ਜੀ ਨਹੀਂ ਮਤਲਬ ਲੱਗਦਾ ਹੁੰਦਾ ਬਜ਼ੁਰਗਾਂ ਦਾ, ਹੈ ਨਾ, ਵੀ ਪਸ਼ੂਆਂ ਤੋਂ ਬਿਨਾਂ। ਉਹ ਬਸ ਥੋੜ੍ਹਾ ਬਹੁਤਾ ਕਰਦੇ ਰਹਿੰਦੇ ਸੀ, ਮੰਮੀ ਹੈਲਪ ਕਰ ਦਿੰਦੀ ਸੀਗੀ। ਤੇ ਬਾਕੀ ਹਨਾ ਵੀ ਹੁਣ ਆਪਾਂ ਨੂੰ ਤਾਂ ਕਿੱਥੇ ਆਉਂਦਾ, ਅਗਲੀ ਪੀੜ੍ਹੀ ਨੂੰ, ਹਨਾ, ਇਹ ਸਭ ਨਾ ਆਪਣੇ ਤੋਂ ਹੁੰਦਾ ਹੀ ਹੈ ਇੰਨਾ, ਹਨਾ, ਟਾਈਮ ਦੇ ਹਿਸਾਬ ਨਾਲ। ਤੇ ਇੱਥੇ ਹੁਣ ਖਾਲੀ ਜਗ੍ਹਾ ਪਈ ਹੈ ਤੇ ਇੱਥੇ ਮੰਮੀ ਨੇ ਨਾ ਕਿਸੇ ਤੋਂ ਬਿਜਾਇਆ ਸੀਗਾ, ਕਿਉਂਕਿ ਅੱਗੇ ਤਾਂ ਮੇਰਾ ਬ੍ਰਦਰ ਇੱਥੇ ਹੁੰਦਾ, ਹੁਣ ਉਹ ਫੋਰਨ ਚਲਾ ਗਿਆ ਤੇ ਇਹ ਕਿਸੇ ਤੋਂ ਬਿਜਵਾ ਲਿਆ ਸੀਗਾ, ਹਨਾ, ਲੇਬਰ ਵਾਲੇ ਤੋਂ, ਤੇ ਵਧੀਆ ਹੋ ਗਿਆ ਸੀਗਾ। ਤੇ ਮੰਮੀ ਕਹਿੰਦੀ ਚੱਲ ਤੈਨੂੰ ਮੈਂ ਦਿਖਾ ਕੇ ਲਿਆਵਾਂ। ਪਹਿਲਾਂ ਤਾਂ ਮੈਂ ਘੋਲ ਕਰਦੀ ਸੀ, ਮੈਨੂੰ ਇਹ ਸੀ ਵੀ ਛੱਡ ਪਰਾਂ, ਮੈਨੂੰ ਪਤਾ ਹੀ ਸੀ ਵੀ ਮੰਮੀ ਕਹੂਗੀ ਮੈਂ ਬਣਾ ਕੇ ਦੇ ਦਿੰਦੀ ਹਾਂ, ਹਨਾ। ਸਾਡਾ ਨਾ ਸਰਦੀ 'ਚ ਸਾਗ ਇੱਥੋਂ ਹੀ ਜਾਂਦਾ ਤਕਰੀਬਨ, ਹਨਾ। ਅੱਗੇ ਖੇਤੋਂ ਚਲੋ ਡੈਡੀ ਲਿਆ ਦਿੰਦੇ ਸੀ, ਮੰਮੀ ਬਣਾ ਦਿੰਦੇ ਸੀ, ਡੈਡੀ ਫੜਾ ਵੀ ਜਾਂਦੇ ਸੀ, ਮੇਰਾ ਬ੍ਰਦਰ ਫੜਾ ਜਾਂਦਾ ਸੀ, ਹਨਾ, ਜਾਂਦਾ ਬੈਂਕ 'ਚ ਜਾਂਦਾ ਹੁੰਦਾ ਸੀ, ਡਿਊਟੀ ਹੁੰਦੀ ਸੀ ਉਹਦੀ ਉੱਧਰ। ਤੇ ਹੁਣ ਬਸ ਮੈਨੂੰ ਇਹ ਹੁੰਦਾ ਵੀ ਕਿੱਥੇ ਹੁਣ ਤੂੰ ਧਰੇਂਗੀ, ਫਿਰ ਫੜਾ ਕੇ ਜਾਏਂਗੀ ਜਾਂ ਮੈਨੂੰ ਲੈਣ ਆਉਣਾ ਪਊਗਾ। ਪਰ ਇੱਥੇ ਮੰਮੀ ਨੇ ਜਿੱਦ ਕਰ ਲਈ ਸੀ, ਕਹਿੰਦੀ ਬਸ ਮੰਮੀ ਨੂੰ ਇਹ ਲਾਲਚ ਹੋ ਗਿਆ, ਨਾਲ ਤਾਂ ਮੈਂ ਸਾਗ ਬਣਾ ਦੂੰਗੀ ਤੇ ਨਾਲ ਇਹ ਹੋਰ 2 ਘੰਟੇ ਰਹਿ ਲੂਗੀ, ਹਨਾ। ਮੈਨੂੰ ਇਹ ਸੀਗਾ ਵੀ ਚਲੋ ਮੈਂ ਜਾਵਾਂ ਨਹਾ ਕੇ, ਹਨਾ, ਵੀ ਛੇਤੀ ਛੇਤੀ ਐਂ ਕਾਹਲ ਜਿਹੀ ਹੋ ਜਾਂਦੀ ਹੈ, ਪਤਾ ਨਹੀਂ ਕਿਉਂ ਕਾਹਲਾਪਨ ਹੋ ਜਾਂਦਾ ਹੈਗਾ। ਤੇ ਮੈਂ ਨਾ ਆਵਦੀ ਮੰਮੀ ਨੂੰ ਫੋਨ ਕੀਤਾ, ਮਦਰ ਇਨ ਲਾਅ ਨੂੰ, ਉਹਨਾਂ ਨੂੰ ਵੀ ਸਾਗ ਦਾ ਬਹੁਤ ਕਰੇਜ ਆ, ਵੀ ਮੈਂ ਲੇਟ ਆਊਂਗੀ। ਉਹ ਕਹਿੰਦੇ ਚਲ ਕੋਈ ਨਾ, ਸ਼ਾਮ ਤੱਕ ਆ ਜੀ ਆਰਾਮ ਨਾਲ। ਤੇ ਮੈਨੂੰ ਇਹ ਸਾਰੇ ਹੱਸਣ ਲੱਗ ਗਏ ਵੀ ਉਹ ਤਾਂ ਕਹੀ ਜਾਂਦੀ ਹੈ ਵੀ ਸ਼ਾਮ ਤੱਕ ਆ ਜੀ, ਹਨਾ, ਵੀ ਤੈਨੂੰ ਦਿੱਕਤ ਹੋਈ ਜਾਂਦੀ ਹੈਗੀ ਹੈ, ਵੀ ਤੈਨੂੰ ਇਹ ਲੱਗਿਆ ਜਾਂਦਾ ਮੈਂ ਛੇਤੀ ਜਾਵਾਂ, ਵੀ ਇੰਨਾ ਕਾਹਲਾਪਨ ਜਿਹਾ, ਹਨਾ, ਪੈ ਜਾਂਦਾ ਹੈਗਾ। ਇੱਥੇ ਮੇਥੇ, ਬਾਥੂ, ਧਨੀਆ, ਹਨਾ, ਸ਼ਲਗਮ, ਸੌਰੀ, ਆਹ ਮੂਲੀਆਂ, ਪਾਲਕ, ਮਤਲਬ ਮੰਮੀ ਨੇ ਐਵਰੀਥਿੰਗ ਇਹ ਚੀਜ਼ਾਂ ਜਿਹੀਆਂ ਲਾ ਰੱਖੀਆਂ ਸਾਰੀਆਂ ਇੱਥੇ, ਐਲੋਵੀਰਾ ਲਾ ਰੱਖਿਆ ਹੈ ਨਾ, ਅਤੇ ਕਾਫੀ ਅੱਛੀ ਗਰੋਥ ਵੀ ਹੋਈ ਆ, ਵਧੀਆ ਹੋਇਆ ਵਾ ਸੀਗਾ। ਅਤੇ ਇੱਥੇ ਮੰਨ ਲਓ ਹੁਣ ਇੱਥੇ ਖੁੱਲ੍ਹੇ ਸਾਡੇ ਕਮਰੇ ਪਾਏ ਹੁੰਦੇ ਸੀ, ਇੱਕ ਕਮਰਾ ਤੂੜੀ ਵਾਲਾ ਹੁੰਦਾ ਸੀ, ਇੱਕ ਆਹ ਮੱਝਾਂ ਵਾਲਾ ਹੁੰਦਾ ਸੀ। ਹੁਣ ਤਾਂ ਇੱਥੇ ਬਸ ਪਾਥੀਆਂ ਰੱਖ ਛੱਡੀਆਂ ਅਤੇ ਕਣਕ ਵਾਲਾ ਡਰੰਮ ਹੈ। ਅੱਗੇ ਮੈਂ ਪੁੱਛਦੀ ਸੀ ਵੀ ਤੁਸੀਂ ਕਣਕ ਦਾ ਕੀ ਕਰਦੇ ਆ ਫਿਰ ਹੈ ਨਾ। ਇਹਨਾਂ ਦੇ ਤਾਂ ਹੁਣ ਨਾ ਚੱਕੀਆਂ ਦੂਸਰੀਆਂ ਲੱਗੀਆਂ ਅਤੇ ਉਹ ਚੱਕੀ ਵਾਲੇ ਕੋਲੇ ਆਟਾ ਸਿੱਟੇ ਹੁੰਦੇ ਆ, ਉਹ ਕਣਕ ਸਿੱਟੇ ਹੁੰਦੇ, ਸੋਰੀ, ਉਹ ਪਤਾ ਨਹੀਂ ਕਿਵੇਂ ਸਟੋਰ ਕਰਦਾ ਅਤੇ ਉਹ ਤੋਂ ਬਸ ਆਟਾ ਲਈ ਜਾਂਦੇ, ਫਿਰ ਉਹ ਕੱਟੀ ਜਾਂਦਾ ਉਵੇਂ ਕਣਕ ਹਿਸਾਬ ਨਾਲ। ਵੀ ਘਰੇ ਕੋਈ ਬਹੁਤ ਲੋਕ ਇੱਥੇ ਘਰੇ ਰੱਖਦੇ ਨਹੀਂ ਹੈਗੇ ਵੀ ਜਿਨ੍ਹਾਂ ਦੇ ਪਸ਼ੂ ਨਹੀਂ ਹੈਗੇ, ਜਿਹੜੇ ਮੱਝਾਂ ਮੁੱਝਾਂ ਵਾਲੇ ਚਲੋ ਉਹਨਾਂ ਨੂੰ ਤਾਂ ਰੱਖਣੀ ਪੈਂਦੀ ਆਪਦੇ ਹਿਸਾਬ ਨਾਲ ਹੀ ਹੈ ਨਾ, ਜਾਂ ਖੇਤੀ ਕਰਦੇ ਆ, ਬੀਜ ਵਗੈਰਾ ਬਣਾਉਣਾ ਹੁੰਦਾ ਹੈ ਨਾ, ਉਸ ਹਿਸਾਬ ਨਾਲ ਵੀ ਚਲੋ ਰੱਖ ਲੈਂਦੇ ਹੈਗੇ ਆ। ਜਦੋਂ ਦੇ ਅਸੀਂ ਵੀ ਮੱਝ ਮਤਲਬ ਪਸ਼ੂ ਰੱਖਣੋਂ ਹਟੇ ਆ, ਉੱਥੇ ਹੀ ਰੱਖੇ ਆਉਂਦੇ ਆ ਕਣਕ ਚੱਕੀ ਵਾਲੇ ਦੀ ਹੈ ਨਾ। ਦੇਖੋ ਵੀ ਜ਼ਮਾਨੇ ਦੇ ਹਿਸਾਬ ਨਾਲ ਹੈ ਨਾ ਸਾਰਾ ਕੁਛ ਹੀ ਬਦਲ ਜਾਂਦਾ ਹੈਗਾ। ਕਿੱਥੇ ਕਣਕ ਧੋਣੀ ਹੈ ਨਾ ਜਾਂ ਪੀਹਣ ਕਰਨਾ ਅਤੇ ਬੀਜ ਵਾਸਤੇ ਅਲੱਗ ਬਣਾਉਣੀ ਡੈਡੀ ਨੇ, ਮੱਝਾਂ ਵਾਸਤੇ ਅਲੱਗ ਬਣਾਉਣੀ ਹੈ ਨਾ, ਅਤੇ ਬਹੁਤ ਫਰਕ ਪੈ ਜਾਂਦਾ ਹੈ ਨਾ। ਇੱਥੇ ਅਸੀਂ ਕੱਟ ਲਿਆਏ ਸੀਗੇ ਸਾਗ, ਮਤਲਬ ਹੈ ਨਾ ਤੋੜ ਲਿਆਏ ਸੀਗੇ ਅਤੇ ਲੱਗ ਗਏ ਸੀਗੇ ਮੰਮੀ ਟੋਕੇ ਦੇ ਨਾਲ, ਕਿਉਂਕਿ ਸਾਡੇ ਸਾਗ ਬਹੁਤ ਬਣਦਾ, ਇਸ ਕਰਕੇ ਟੋਕਾ ਹੀ ਲਾਇਆ ਹੋਇਆ ਹੈਗਾ। ਆਹ ਮਸ਼ੀਨ ਹੁੰਦੀ ਹੈ ਜਿਹੜੀ ਸਾਗ ਵਾਲੀ। ਪਹਿਲਾਂ ਤਾਂ ਮੰਮੀ ਦਾਤ ਨਾਲ ਵੀ ਕੱਟ ਲੈਂਦੇ ਸੀਗੇ ਅਤੇ ਹੁਣ ਤਾਂ ਮੈਂ ਵੀ ਚਲੋ ਮੋਟਾ ਸੋਟਾ ਦਾਤ ਨਾਲ ਕੱਟ ਹੀ ਲੈਂਦੀ ਹਾਂ ਹੈ ਨਾ। ਅਤੇ ਮੰਮੀ ਸਾਗ ਬਣਾਉਂਦੇ ਹੁੰਦੇ ਸੀਗੇ, ਮਤਲਬ ਕੱਟਦੇ ਹੁੰਦੇ ਸੀ, ਸਾਰਾ ਕੁਛ ਕਰਦੇ ਹੁੰਦੇ ਸੀ, ਘੋਟਦੀ ਮੈਂ ਹੁੰਦੀ ਸੀ, ਕਿਉਂਕਿ ਮੇਰੀ ਮੰਮੀ ਦੇ ਨਾ ਆਹ ਬਾਂਹ 'ਚ ਪ੍ਰੋਬਲਮ ਸੀਗੀ, ਆਪਰੇਸ਼ਨ ਕਰਾਇਆ ਹੋਇਆ ਸੀਗਾ ਅਤੇ ਹੁਣ ਫੇਰ ਕਰਵਾਇਆ ਹੈ ਨਾ। ਇਸ ਕਰਕੇ ਸ਼ੁਰੂ ਤੋਂ ਉਹਨਾਂ ਦੇ ਥੋੜ੍ਹੀ ਜਿਹੀ ਹੁੰਦੀ ਸੀ। ਕੰਮ ਤਾਂ ਵੈਸੇ ਉਹ ਬਹੁਤ ਕਰਦੇ ਸੀ, ਵੀ ਕਰਨਾ ਵੀ ਪੈਂਦਾ ਹੀ ਸੀ ਹੈ ਨਾ, ਵੀ ਖੇਤੀ ਦੇ ਹਿਸਾਬ ਨਾਲ, ਮੱਝਾਂ ਦੇ ਹਿਸਾਬ ਨਾਲ ਕੰਮ ਜ਼ਿਆਦਾ ਹੁੰਦਾ ਜਿਵੇਂ ਪਿੰਡਾਂ 'ਚ। ਅਤੇ ਇੱਥੇ ਮੈਂ ਲੱਗੀ ਸੀਗੀ ਹੈ ਨਾ, ਹੈਲਪ ਕਰਵਾਤੀ ਸੀਗੀ ਮੰਮੀ ਦੀ ਹੈ ਨਾ ਫਟਾਫਟ। ਅਤੇ ਆਹ ਦੇਖੋ ਕਿੰਨਾ ਸੋਹਣਾ ਆਸਮਾਨ ਲੱਗਦਾ ਹੈ ਨਾ। ਇਸ ਆਸਮਾਨ ਨੂੰ ਨਾ ਅਸੀਂ ਉੱਥੇ ਤਰਸ ਜਾਂਦੇ ਹੈਗੇ ਆ ਹੈ ਨਾ, ਕਿਉਂਕਿ ਸ਼ਹਿਰਾਂ ਦੇ ਵਿੱਚ ਤੁਹਾਨੂੰ ਪਤਾ ਹੈਗਾ ਵੀ ਹਾਲੇ ਸਾਡੇ ਤਾਂ ਫਿਰ ਵੀ ਛੋਟਾ ਜਿਹਾ ਵਿਹੜਾ ਹੈਗਾ ਸ਼ਹਿਰ 'ਚ ਹੈ ਨਾ, ਕਈਆਂ ਦੇ ਤਾਂ ਜਮਾਂ ਹੀ ਬੰਦ ਹੁੰਦਾ ਹੈਗਾ। ਅਤੇ ਆਹ ਆਸਮਾਨ ਨੂੰ ਮੈਂ ਇੰਨਾ ਮਿਸ ਕਰਦੀ ਹਾਂ। ਅੱਗੇ ਨਾ ਮੈਂ ਕਿੰਨਾ ਟਾਈਮ ਅਸਮਾਨ ਵੱਲ ਇਸ ਤਰ੍ਹਾਂ ਦੇਖਦੀ ਰਹਿੰਦੀ ਹੁੰਦੀ ਸੀਗੀ ਹੈ ਨਾ। ਸਕਾਈ ਬਲੂ ਕਲਰ ਇਹਦਾ ਹੈ ਨਾ, ਵਾਈਟ ਦੇ ਨਾਲ ਕਿੰਨਾ ਸੋਹਣਾ ਮਿਲਕੀ ਜਿਹਾ ਲੱਗ ਰਿਹਾ ਹੈਗਾ ਇਹ, ਅਤੇ ਮੈਨੂੰ ਬੜਾ ਵਧੀਆ ਲੱਗਦਾ ਹੁੰਦਾ ਸੀ ਹੈ ਨਾ। ਕਦੇ ਕਦੇ ਫਟ ਜੇ ਜਾਣਾ ਇਹਨੇ ਹੈ ਨਾ, ਵੀ ਕਪਾਹੀ ਬਣ ਜਾਣਾ ਹੈ ਨਾ। ਅਤੇ ਇਹਦੇ 'ਤੇ ਉੜਦੀਆਂ ਹੈ ਨਾ ਝੁੰਡ ਹੁੰਦੇ ਸੀ ਬਾਜ਼ਾਂ ਦੇ ਕਹਿ ਲਓ ਹੈ ਨਾ, ਜਾਂ ਵੀ ਪਤਾ ਨਹੀਂ ਕਿਹੜੇ ਪੰਛੀ ਜਿਹੇ ਹੁੰਦੇ ਸੀਗੇ, ਉਹਨਾਂ ਨੇ ਬੜੇ ਸੋਹਣੇ ਤਰੀਕੇ ਨਾਲ ਉੱਡਦੇ ਜਾਣਾ, ਉੱਡਦੇ ਜਾਣਾ, ਫਿਰ ਅੱਡੋ ਅੱਡ ਹੋ ਜਾਣਾ ਹੈ ਨਾ। ਅਤੇ ਇਹ ਚੀਜ਼ਾਂ ਹੁਣ ਬਹੁਤ ਪਿੱਛੇ ਰਹਿ ਗਈਆਂ। ਲਓ ਇੱਥੇ ਹੈ ਨਾ ਕੱਟ ਕੇ ਧੋਤਾ ਸੀਗਾ ਆਪਾਂ, ਕੱਟਣ ਤੋਂ ਬਾਅਦ ਧੋਤਾ, ਫਟਾਫਟ ਕੱਟਿਆ ਜਾਂਦਾ ਉਹਦੇ ਵਿੱਚ ਹੈ ਨਾ। ਅਤੇ ਫਿਰ ਧੋਤਾ ਸੀਗਾ, ਧੋ ਕੇ ਅਤੇ ਹੁਣ ਮੰਮੀ ਲੱਗ ਗਏ ਸੀ ਚੁੱਲ੍ਹੇ 'ਤੇ ਬਣਾਉਣ। ਪਹਿਲਾਂ ਨਾ ਸਾਡਾ ਚੌਂਕਾ ਹੁੰਦਾ ਸੀ ਇੱਧਰ ਹੈ ਨਾ, ਕੰਧੋਲੀਆਂ ਚੌਂਕਾ, ਉਹ ਹੁਣ ਸ਼ੈੱਡ ਜਿਹਾ ਪਾ ਲਿਆ ਉੱਤੇ ਹੈ ਨਾ। ਫਿਰ ਥੋੜ੍ਹਾ ਜਿਹਾ ਹੁੰਦਾ ਨਾ ਪਿੰਡਾਂ ਦੇ ਵਿੱਚ ਆਪਾਂ ਨੂੰ ਖੁੱਲ੍ਹੇ ਜਿਹੇ 'ਚ ਚੁੱਲ੍ਹਾ ਰੱਖਿਆ ਜਾਵੇ ਹੈ ਨਾ, ਫਿਰ ਮੰਮੀ ਨੇ ਇੱਧਰਲੇ ਪਾਸੇ ਚੁੱਲ੍ਹਾ ਰੱਖਿਆ ਹੋਇਆ। ਅਤੇ ਇਹਨੂੰ ਯੂਜ਼ ਤਾਂ ਬਸ ਐਂ ਕਰਦੇ ਹੈਗੇ ਆ ਕਦੇ ਕਦਾਈ ਵੀ ਕੁਛ ਖਾਸ ਬਣਾਉਣਾ ਹੋਵੇ। ਲਓ ਜੀ, ਆਪਾਂ ਸਾਗ ਸੂਗ ਬਣਾ ਕੇ ਅਤੇ ਐਨ ਆਪਾਂ ਬਹਿ ਗਏ ਹਾਂ ਬੱਸ 'ਚ।
ਹੁਣ ਆਪਾਂ ਆ ਗਏ ਹੈਗੇ ਆ, ਬਸ 15-20 ਮਿੰਟ ਦੇ ਵਿੱਚ ਆਪਾਂ ਘਰੇ ਪਹੁੰਚ ਜਾਂਦੇ ਹਾਂ, 10-15 ਮਿੰਟ ਦਾ ਹੀ ਰਸਤਾ ਆਪਣਾ, ਹੈ ਨਾ। ਅਤੇ ਇੱਥੇ ਤਾਂ ਬੱਸ ਲੱਗੀ ਸੀ ਪੈਟਰੋਲ ਪੰਪ 'ਤੇ ਤੇਲ ਪਵਾਉਣ, ਹੈ ਨਾ। ਦੇਖੋ ਪੰਪ 'ਤੇ ਹੀ ਸਕੂਲ ਵਾਲੀਆਂ ਕਿੰਨੀਆਂ ਬੱਸਾਂ ਖੜ੍ਹੀਆਂ, ਹੈ ਨਾ, ਛੁੱਟੀ ਵਾਲੇ ਦਿਨ। ਅਤੇ ਮੋਸਟਲੀ ਸਕੂਲ 'ਚ ਹੀ, ਹੈ ਨਾ, ਸਕੂਲ ਵਾਲੇ ਇੱਥੇ ਹੀ ਖੜ੍ਹਾਉਂਦੇ ਹੁੰਦੇ ਆ ਪੰਪਾਂ ਜਿਹਾਂ 'ਤੇ, ਹੈ ਨਾ, ਅਤੇ ਜਾਂ ਕਿਸੇ ਦੇ ਖੁੱਲ੍ਹੇ ਵਿਹੜਿਆਂ ਦੇ ਵਿੱਚ ਕਈ ਵਾਰੀ ਖੜ੍ਹੀਆਂ ਹੁੰਦੀਆਂ, ਹੈ ਨਾ। ਸਕੂਲਾਂ 'ਚ ਘੱਟ ਖੜ੍ਹਾਉਂਦੇ ਹੈਗੇ ਆ, ਹੈ ਨਾ, ਬਸ ਲਾਸਟ ਡੈਸਟੀਨੇਸ਼ਨ 'ਤੇ ਮੈਨੂੰ ਲੱਗਦਾ ਖੜ੍ਹਾਉਂਦੇ ਹੋਣੇ ਆ। ਅਤੇ ਲਓ ਜੀ, ਇੱਥੇ ਆਪਾਂ ਪਹੁੰਚ ਗਏ ਸੀ ਘਰੇ। ਅਤੇ ਮੈਨੂੰ ਨਾ ਬਹੁਤ ਠੰਡ ਲੱਗੀ, ਪਤਾ ਨਹੀਂ ਮੈਨੂੰ ਹਵਾ ਵੱਜ ਗਈ। ਸਾਡੇ ਉੱਥੇ ਦੇਖ ਲਓ ਕਿੰਨੀ ਧੁੱਪ ਸੀ, ਵੀ ਗਰਮੀ ਆਉਣ ਲੱਗ ਜਾਂਦੀ ਹੈ, ਹੈ ਨਾ। ਕੋਟੀ ਸ਼ੋਲ ਕੁਛ ਵੀ ਨਹੀਂ ਰਹਿੰਦਾ ਹੈਗਾ, ਮਤਲਬ ਵੀ ਐਂ ਵੀ ਲਿਆ ਨਹੀਂ ਹੁੰਦਾ। ਅਤੇ ਇੱਥੇ ਆ ਕੇ ਮੈਂ ਨਾ ਕੈਪ ਕੂਪ ਲੈ ਲਈ ਸੀ, ਮੇਰੇ ਸਿਰ 'ਚ ਹਵਾ ਵੱਜ ਗਈ ਸੀ। ਮੈਂ ਕਿਹਾ ਚਲੋ ਹੁਣ ਪੀਂਦੇ ਹੈਗੇ ਹਾਂ ਚਾਹ। ਅਤੇ ਇਹ ਵੀ ਬੈਠੇ ਸੀਗੇ, ਇਹਨਾਂ ਨੂੰ ਤਾਂ ਵੈਸੇ ਹੀ ਬਿਮਾਰ ਕਰਕੇ ਸਾਨੂੰ ਨਾ ਸਾਰੀ ਚੀਜ਼ ਜ਼ਿਆਦਾ ਹੀ ਪਾਉਣੀ ਪੈਂਦੀ ਹੈ ਇਹਨਾਂ ਦੇ ਸਾਈਡ ਕਰਕੇ, ਹੈ ਨਾ। ਸਾਈਡ ਪਾਸਾ ਨਾ ਫਿਰ ਇਹਨਾਂ ਦਾ ਠਰ ਜਾਂਦਾ, ਆਕੜ ਹੀ ਜਾਂਦਾ ਹੈਗਾ। ਅਤੇ ਇਸ ਕਰਕੇ ਮੈਂ ਚਲੋ ਚਾਹ ਬਣਾ ਲਈ ਸੀਗੀ। ਅਤੇ ਚਾਹ ਨਾਲ ਮੈਂ ਕਿਹਾ ਵੀ ਅੱਜ ਆਪਾਂ ਪਕੌੜੀਆਂ ਹੀ ਖਾਂਦੇ ਹਾਂ, ਹੈ ਨਾ। ਪਕੌੜੀਆਂ ਵਾਲਾ ਨਾ ਪਿਛਲਾ ਭੁਜੀਆ ਨਹੀਂ ਹੁੰਦਾ, ਟਰਡੀਸ਼ਨਲ ਜਿਹਾ ਹੀ ਲੱਗਦਾ ਮੈਨੂੰ ਉਹ, ਕਿਉਂਕਿ ਪੁਰਾਣੇ ਸਮੇਂ 'ਚ ਉਹੀ ਬਣਦਾ ਹੁੰਦਾ ਸੀ ਵਿੱਚੋਂ, ਹੈ ਨਾ, ਮੂੰਗਫਲੀ ਦੀਆਂ ਗਿਰੀਆਂ ਕੱਢ ਕੱਢ ਕੇ ਖਾਂਦੇ ਸੀਗੇ ਉਹ 'ਚੋਂ। ਅਤੇ ਇਹ ਦੇਖ ਲਓ ਜੀ, ਨਾਲ ਨਾਲ ਇਹਨਾਂ ਨੇ TV ਦੇਖਣਾ ਹੁੰਦਾ, ਹੈ ਨਾ, ਉਹਦੇ 'ਚ ਉਹ ਦੇਖਦੇ ਆ, ਸਾਊਥ ਵਾਲੀਆਂ ਫਿਲਮਾਂ ਦੇਖ ਲਈਆਂ, ਡਿਸਕਵਰੀ ਵਾਲੀਆਂ ਦੇਖ ਲਈਆਂ, ਹੈ ਨਾ, ਅਤੇ ਨਾਲ ਨਾ ਇਹ ਫੋਨ ਰੱਖਣਗੇ। ਲਓ, ਮੈਂ ਬਥੇਰਾ ਕਹਿੰਦੀ ਹੁੰਦੀ ਹਾਂ ਵੀ ਇੱਕ ਚੀਜ਼ ਚਲਾ ਲਓ, ਹੈ ਨਾ, ਵੀ ਜਾਂ ਤਾਂ TV ਦੇਖ ਲਓ ਜਾਂ ਫੋਨ ਦੇਖ ਲਓ, ਵੀ ਕੰਸਟ੍ਰੇਸ਼ਨ ਤੁਹਾਡਾ ਕਿਵੇਂ ਬਣਦਾ ਹੈਗਾ। ਵੀ ਉੱਧਰੋਂ ਵੀ ਕੋਈ ਨਾ ਕੋਈ ਇਹਨਾਂ ਨੇ ਆਹ ਫਿਲਮਾਂ ਜਿਹੀਆਂ ਲਾ ਲੈਣੀਆਂ ਹੁੰਦੀਆਂ, ਹੈ ਨਾ, ਐਕਸ਼ਨ ਮੂਵੀ ਜਿਹੀਆਂ, ਵੀ ਉਹਨਾਂ ਦਾ ਕਿਵੇਂ ਤੁਹਾਨੂੰ ਸਟੋਰੀ, ਹੈ ਨਾ, ਜੇ ਸਕਿੱਪ ਹੋ ਜੇ ਤਾਂ ਕੀ ਪਤਾ ਲੱਗਦਾ, ਕੀ ਸਵਾਦ ਆਉਂਦਾ ਹੈਗਾ। ਹੋਰ ਆਦਤ ਦੇਖ ਲਓ ਵੀ ਜੇ ਐਡ ਚੱਲ ਪਈ, ਹੈ ਨਾ, ਇਹਨਾਂ ਨੇ ਹੋਰ ਚੈਨਲ 'ਤੇ ਲਾ ਲੈਣਾ, ਥੋੜ੍ਹੀ ਜਿਹੀ ਉਹ ਦੇਖ ਲਈ, ਹੋਰ 'ਤੇ ਲਾ ਲੈਣਾ, ਵੀ ਸੈਟਿਸਫੈਕਸ਼ਨ ਹੈ ਹੀ ਨਹੀਂ ਵੀ ਕਿਤੇ, ਹੈ ਨਾ, ਮਨ ਇਹਨਾਂ ਦਾ ਖੜ੍ਹਦਾ ਹੀ ਨਹੀਂ ਗਾ। ਅਤੇ ਮੈਨੂੰ ਲੱਗਦਾ ਆਪਣਾ ਤਾਂ ਨਹੀਂ ਲੇਡੀਜ਼ ਦਾ, ਜੇ ਆਪਾਂ ਸੀਰੀਅਲ ਦੇਖਦੇ ਹਾਂ ਤਾਂ ਆਪਾਂ, ਹੈ ਨਾ, ਉਹਨੂੰ ਪੂਰਾ ਹੀ ਦੇਖਦੇ ਹਾਂ। ਜੇ ਫਿਲਮ ਦੇਖਣ ਬਹਿ ਜਾਈਏ ਤਾਂ ਆਪਾਂ ਉਹਨੂੰ ਕੰਪਲੀਟ ਦੇਖ ਕੇ, ਮਤਲਬ ਕਿਉਰਿਓਸਿਟੀ ਹੁੰਦੀ ਹੈ ਨਾ ਵੀ ਅੱਗੇ ਅੱਗੇ ਕੀ ਹੋਊਗਾ। ਪਤਾ ਨਹੀਂ ਇਹਨਾਂ ਨੂੰ ਜੈਂਟਸ ਨੂੰ ਨਹੀਂ ਹੁੰਦਾ ਹੈਗਾ, ਹੈ ਨਾ, ਵਿੱਚ ਹੀ ਆਪਦਾ ਫੋਨ ਲੈ ਕੇ ਬਹਿ ਜਾਂਦੇ ਹੈਗੇ ਆ, ਹੈ ਨਾ। ਦੇਖੋ ਅੱਗੇ ਹੁੰਦਾ ਸੀਗਾ, ਹੈ ਨਾ, ਵੀ ਕੋਈ ਚਾਹ ਪਾਣੀ ਪੀਂਦੀ ਹੈ ਅਤੇ ਕੋਈ ਸਲਾਹ ਮਸ਼ਵਰਾ ਕਰਦੇ ਹੈਗੇ ਆ, ਹੈ ਨਾ, ਆਪਸ ਵਿੱਚ ਦੋਨੇ ਜੀ। ਪਰ ਹੁਣ ਤਾਂ ਦੇਖ ਲਓ, ਹੈ ਨਾ, ਜ਼ਮਾਨਾ ਕਿੰਨਾ ਬਦਲ ਗਿਆ ਹੈਗਾ, ਵੀ ਚਾਹ ਪਾਣੀ ਪੀਂਦੇ ਉਦੋਂ ਵੀ, ਹੈ ਨਾ, ਫੋਨ ਲੈ ਕੇ ਬੈਠੇ ਰਹਿੰਦੇ ਆ ਨਾ, ਆਪਦੇ ਆਪਦੇ ਫੋਨ ਲੈ ਕੇ ਬਹਿ ਜਾਂਦੇ ਹੈਗੇ ਆ, ਹੈ ਨਾ। ਰੋਟੀ ਖਾਣ ਵੇਲੇ ਤਾਂ, ਹੈ ਨਾ, ਫੋਨ ਲੈ ਕੇ ਬਹਿੰਦੇ ਆ। ਵੈਸੇ ਤਾਂ ਵੀ ਇਹ ਬਹੁਤ ਮਾੜੀ ਗੱਲ ਹੈ ਫੋਨ ਲੈ ਕੇ ਖਾਣਾ ਪੀਣਾ। ਕਹਿੰਦੇ ਵੀ ਉਹ ਲੱਗਦਾ ਹੀ ਨਹੀਂ ਹੈਗਾ, ਜਿਵੇਂ ਹੁਣ ਬੱਚਿਆਂ ਦੇ ਵਿੱਚ ਇੰਨੀ ਜ਼ਿਆਦਾ ਵੀਕਨੈਸ ਹੈ, ਪ੍ਰੋਬਲਮਸ ਹੈ, ਅਤੇ ਇਹ ਫੋਨ ਦੀ ਵਜ੍ਹਾ ਕਰਕੇ ਹੀ ਆ, ਹੈ ਨਾ। ਵੀ ਆਪਾਂ ਛੋਟੇ ਹੁੰਦਿਆਂ ਨੂੰ ਫੋਨ ਦੇ ਨਾਲ ਹੀ ਰੋਟੀ ਖਾਣੀ ਗਜਾਉਂਦੇ ਹਾਂ, ਆਪਾਂ ਕਹਿੰਦੇ ਵੀ ਖਾ ਲਵੇ। ਅਤੇ ਆਪਾਂ ਵੀ ਤਾਂ ਖਾਣ ਗਿੱਝੇ ਹੀ ਸੀਗੇ, ਆਪਣੇ ਵਾਰੀ ਕਿਹੜੇ ਫੋਨ ਹੁੰਦੇ ਸੀਗੇ, ਨਾਲੇ ਕੋਈ ਆਪਣੇ ਕੋਈ ਸਪੈਸ਼ਲ ਡਿਸ਼ ਨਹੀਂ ਕੋਈ ਬਣਾ ਕੇ ਦਿੰਦਾ ਸੀ, ਜਿਹੋ ਜਿਹਾ ਬਣਿਆ ਹੁੰਦਾ ਸੀ ਆਪਾਂ ਉਵੇਂ ਹੀ ਖਾਣਾ ਹੁੰਦਾ ਸੀਗਾ, ਹੈ ਨਾ। ਕੋਈ ਇਹ ਨਹੀਂ ਹੈਗਾ ਵੀ ਆਪਣਾ ਡਾਇਟ ਚਾਰਟ ਜਾਂ ਬੱਚਿਆਂ ਦਾ ਜਿਵੇਂ ਅੱਜ ਕੱਲ੍ਹ ਬਣਾ ਲੈਂਦੇ ਆ ਵੀ ਬਾਈ ਆਹ ਦੇਣਾ ਹੈਗਾ, ਉਹ ਦਾਲ ਦਾ ਪਾਣੀ ਦੇ ਦਿਓ, ਚਾਵਲ ਦੇ ਦਿਓ, ਹੈ ਨਾ, ਅਲੱਗ ਤੋਂ ਆਲੂ ਦੇ ਦਿਓ, ਹੈ ਨਾ। ਮਤਲਬ ਕਿੰਨਾ ਨਿੱਕਾ ਨਿੱਕਾ ਹੋਰ ਵੀ ਕਿੰਨੇ ਸੈਰੇਲਿਕ ਵਗੈਰਾ ਹੁੰਦੇ ਹੈਗੇ ਵੀ ਆਪਣਾ ਜਿਹੜਾ ਵੀ ਆਪਾਂ 90 ਦੇ ਬੋਰਨ ਹੈਗੇ ਜਾਂ ਇਹ ਤੋਂ ਪਹਿਲਾਂ ਵਾਲੇ ਜਿੰਨੇ ਵੀ ਸੀਗੇ, ਵੀ ਆਪਾਂ ਨੂੰ ਇਹ ਚੀਜ਼ਾਂ ਨਹੀਂ ਮਿਲੀਆਂ।
ਲਓ ਜੀ, ਇੱਥੇ ਮੈਂ ਕਵਰ ਜਿਹੜਾ ਧਵਾਇਆ ਸੀਗਾ, ਉਹ ਮੈਂ ਲੱਗ ਗਈ ਸੀਗੀ ਇਹਨਾਂ ਦੇ ਚੜਾਉਣ, ਹਨਾ, ਇਹਨਾਂ ਦੇ ਗਦੈਲੇ ਤੇ। ਆ ਇਹਨਾਂ ਦਾ ਹੈਗਾ ਮੈਟ੍ਰਿਕਸ ਵਾਲਾ ਗੱਦਾ ਜਿਹਾ, ਬਹੁਤ ਛੇਤੀ ਖਰਾਬ ਹੁੰਦਾ ਹੈਗਾ ਇਹ ਵਾਈਟ ਕਰਕੇ ਨਾ, ਤੇ ਕੁਛ ਇਹ ਪੁਰਾਣੇ ਆ, ਜਿਵੇਂ ਲਾਏ ਹੋਏ ਸੀ ਪੁਰਾਣੇ, ਉਹ ਨਹੀਂ ਹੁੰਦਾ ਵੀ ਪੁਰਾਣੇ ਜਿਹੜੇ ਹੁੰਦੇ ਆ ਫਿੱਸ ਜਿਹੇ ਜਾਂਦੇ ਆ, ਘਸੇ ਪਿਟੇ ਪਏ ਆ। ਤੇ ਮੰਮੀ ਤਾਂ ਕਹਿੰਦੇ ਸੀ ਚੱਲ ਨਵਾਂ ਲੈ ਆਉਂਦੇ ਆ, ਮੈਂ ਕਿਹਾ ਨਹੀਂ, ਪੁਰਾਣੀ ਆ ਨਾ ਇੱਕ ਜਿਵੇਂ ਉੱਪਰ ਲੈਂਦੇ ਸੀ ਵਾਈਟ ਚਾਦਰਾਂ ਵੀ ਪਈਆਂ ਹੈਗੀਆਂ, ਹੁਣ ਉਹ ਕੋਈ ਲੈਂਦਾ ਤਾਂ ਹੈ ਨਹੀਂ ਕਿਉਂਕਿ ਅੱਗੇ ਬਾਹਰ ਪੈਂਦੇ ਹੁੰਦੇ ਸੀ ਹਨਾ, ਤੇ ਅੱਗੇ ਲੈਣੀਆਂ ਪੈਂਦੀਆਂ ਸੀਗੀਆਂ। ਮੈਂ ਕਿਹਾ ਵੀ ਉਹ ਚਾਦਰਾਂ ਜੋੜ ਕੇ ਬਣਾ ਦੂੰਗੀ ਮੈਂ, ਜਿੰਨਾ ਚਿਰ ਇਹ ਕੱਟਦੇ ਹੈਗੇ ਆ, ਹੰਢਦੇ ਆ ਹਨਾ, ਚਲੋ ਹਨਾ ਥੋੜ੍ਹੀ ਮਿਹਨਤ ਹੀ ਹੈ ਵੀ ਸੀਣਾ ਸੂਣਾ ਪੈਂਦਾ ਚੰਗੀ ਤਰ੍ਹਾਂ ਹਨਾ, ਪੋਲਾ ਪੋਲਾ ਚੜਾਉਣਾ ਪੈਂਦਾ ਹੈਗਾ, ਵੀ ਓਨਾ ਚਿਰ ਆਪਾਂ ਇਸੇ ਨਾਲ ਸਾਰਦੇ ਹਾਂ, ਫਿਰ ਆਪਾਂ ਵਾਈਟ ਚਾਦਰਾਂ ਚੜਾ ਦਾਂਗੇ। ਪਰ ਵੀ ਮੈਨੂੰ ਹੁੰਦਾ ਵੀ ਉਸੇ ਤਰੀਕੇ ਨੂੰ ਮੋਡੀਫਾਈ ਕਰ ਲਓ ਜਿਹੜੀ ਚੀਜ਼ ਆਪਣੇ ਕੋਲੇ ਪਈ, ਕੀ ਐਵੇਂ ਹਨਾ ਵੀ ਮਨੀ ਵੇਸਟ ਕਰਨੀ ਹੈਗੀ ਹੈ, ਵੀ ਉਹੀ ਕਿਸੇ ਹੋਰ ਕੰਮ ਤੇ ਆਪਾਂ ਲਾ ਦਿੰਦੇ ਹਾਂ, ਵੀ ਥੋੜ੍ਹੀ ਮਿਹਨਤ ਹੈ ਵੀ ਕਰਨੀ ਪੈਂਦੀ ਹੈਗੀ ਆਪਾਂ ਨੂੰ ਹਨਾ, ਉਹਦੇ ਜੁਗਾੜ ਜਿਹੇ ਲਾਉਣੇ ਪੈਂਦੇ ਹੈਗੇ ਪੁਰਾਣੀ ਚੀਜ਼ ਨੂੰ ਨਵਾਂ ਬਣਾਉਣ ਵਾਸਤੇ। ਚਲੋ ਹਨਾ, ਆਪਣਾ ਆਪਣਾ ਢੰਗ ਹੁੰਦਾ ਹੈ ਨਾ ਚੀਜ਼ਾਂ ਨੂੰ ਮੈਨੇਜ ਕਰਨ ਦਾ। ਲਓ ਜੀ, ਇੱਥੇ ਵੀਡੀਓ ਹੋ ਗਈ ਹੈਗੀ ਕਾਫੀ ਲੰਬੀ ਤੇ ਆਪਾਂ ਕਰਦੇ ਹੈਗੇ ਵੀਡੀਓ the and. Video ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਮਿਲਦੇ ਆ ਨੈਕਸਟ ਟਾਈਮ ਕਿਸੇ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਬਾਏ ਤੇ ਪਰਮਾਤਮਾ ਸਾਰਿਆਂ ਨੂੰ ਠੰਡ ਤੋਂ ਬਚਾਈ ਰੱਖੇ ਹੈ ਨਾ, ਸਭ ਨੂੰ ਤੰਦਰੁਸਤੀਆਂ ਦੇਵੇ। ਆਉਣ ਵਾਲਾ ਟਾਈਮ ਹੈ ਨਾ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ ਹੈ ਨਾ। ਜਦੋਂ ਦਿਨ ਚੜ੍ਹਦਾ ਹੈਗਾ ਤਾਂ ਪਰਮਾਤਮਾ ਅੱਗੇ ਇਹੀ ਅਰਦਾਸ ਹੁੰਦੀ ਹੈ ਵੀ ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੀ ਹੈ ਨਾ, ਸਾਰਿਆਂ ਦੇ ਖੇੜੇ ਦੇ ਵਿੱਚ ਖੁਸ਼ੀਆਂ ਹੋਣ ਤੇ ਬਸ ਪਰਮਾਤਮਾ ਹੈ ਨਾ ਅੱਗੇ ਸਾਰਿਆਂ ਨੂੰ ਹੌਸਲਾ ਦੇਈ ਰੱਖੇ ਹੈ ਨਾ। ਹੌਸਲੇ ਦੇ ਨਾਲ ਹੀ ਜ਼ਿੰਦਗੀ ਚੱਲਦੀ ਹੈਗੀ। ਜੇ ਨਿੱਕੀ ਮੋਟੀ ਕੋਈ ਪ੍ਰੋਬਲਮ ਆ ਵੀ ਜਾਂਦੀ ਹੈ ਜ਼ਿੰਦਗੀ ਦੇ ਵਿੱਚ ਹੈ ਨਾ, ਤਾਂ ਪਰਮਾਤਮਾ ਬਲ ਬਖਸ਼ੇ। ਤੇ ਚਲੋ ਜੀ, ਮਿਲਦੇ ਆ ਨੈਕਸਟ ਟਾਈਮ ਕਿਸੇ ਨਵੀਂ ਵੀਡੀਓ ਦੇ ਵਿੱਚ। ਸਾਰੇ ਜਣੇ ਕਮੈਂਟ ਕਰਨਾ ਵਧੀਆ ਵਧੀਆ ਹੈ ਨਾ। Bye bye.